ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਇਸ ਵਕਤ ਪੰਜਾਬ ਜਿਹੜਾ ਕਿ ਹੜ੍ਹਾਂ ਦੀ ਮਾਰ ਝੱਲ ਰਿਹਾ, ਜਿੱਥੇ ਕਿ ਇਸ ਵਕਤ ਅਸੀਂ ਖੜੇ ਹਾਂ ਜੀ ਪਿੰਡ ਢਿਲਵਾਂ, ਜ਼ਿਲ੍ਹਾ ਕਪੂਰਥਲਾ ਬੰਨ੍ਹ ਦੇ ਉੱਤੇ, ਜਿੱਥੇ ਕਿ ਕੱਲ ਤੋਂ ਜਿਹੜਾ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵੱਧ ਰਿਹਾ ਵਾ ਕਿ ਆਉਣ ਵਾਲੇ ਸਮੇਂ ਦੇ ਨਾਲ ਨਜਿੱਠਣ ਵਾਸਤੇ ਅੱਜ ਸਮੂਹ ਨਗਰ ਦੇ ਨੌਜਵਾਨ ਪਤਵੰਤੇ ਸੱਜਣ ਇਕੱਠੇ ਹੋਏ ਆ, ਕਿਉਂਕਿ ਇਸ ਵਕਤ ਪਹਿਲਾਂ ਜਿਸ ਤਰ੍ਹਾਂ ਪਾਣੀ ਦੇ ਹਾਲਾਤ ਸਾਨੂੰ ਲੱਗ ਰਹੇ ਸਨ ਕਿ ਅਸੀਂ ਸੇਫ ਆ, ਪਰ ਜਿਸ ਤਰ੍ਹਾਂ ਕੱਲ ਤੋਂ ਪਾਣੀ ਦਾ ਪੱਧਰ ਅੱਜ ਸਵੇਰ ਤੋਂ ਲਗਾਤਾਰ ਬਹੁਤ ਤੇਜ਼ੀ ਦੇ ਨਾਲ ਵੱਧ ਰਿਹਾ, ਜਿਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਦੋ ਦਿਨਾਂ ਦੇ ਵਿੱਚ ਬੰਨ੍ਹ ਨੂੰ ਬਹੁਤ ਵੱਡਾ ਨੁਕਸਾਨ ਹੋ ਸਕਦਾ। ਇਸ ਕਰਕੇ ਸਾਰਿਆਂ ਦੀ ਸਲਾਹ ਦੇ ਨਾਲ ਇਹ ਫੈਸਲਾ ਕੀਤਾ ਗਿਆ ਵਾ ਕਿ ਜਿਹੜੀ ਬੰਨ੍ਹ ਦੇ ਉੱਤੇ ਮਿੱਟੀ ਪਾਈ ਜਾਣੀ ਆ। ਸੋ ਸਾਰੇ ਹੀ ਨੌਜਵਾਨ ਵੀਰਾਂ ਨੂੰ, ਜਿੱਥੇ ਜਿੱਥੇ ਤੱਕ ਵੀ ਇਹ ਵੀਡੀਓ ਸਾਰੇ ਦੇਖ ਰਹੇ ਹਨ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਜਿਹੜੇ ਸਾਡੇ ਲਾਗਲੇ ਪਿੰਡ ਹਨ, ਇਲਾਕਾ ਹੈ, ਕਿ ਵੱਧ ਤੋਂ ਵੱਧ ਜਿਹੜੀਆਂ ਮਿੱਟੀ ਦੀਆਂ ਟਰਾਲੀਆਂ ਲੈ ਕੇ ਪਿੰਡ ਢਿਲਵਾਂ ਗੁਰਦੁਆਰਾ ਕੋਟ ਸਾਹਿਬ ਨਜ਼ਦੀਕ ਜਲਦ ਤੋਂ ਜਲਦ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਅਤੇ ਜਿਹੜੇ ਬਹੁਤ ਸਾਰੇ ਵੀਰ ਜਿਹੜੇ ਸਹਿਯੋਗ ਦੀ ਚਾਹੇ, ਕਿਉਂਕਿ ਇਹ ਸਾਰਾ ਕੰਮ ਜਿਹੜਾ ਪੈਸਿਆਂ ਦੇ ਨਾਲ ਚੱਲਣਾ, ਕਿਉਂਕਿ ਮਿੱਟੀ ਪਾਈ ਜਾਣੀ, ਟਰਾਲੀਆਂ, ਜੇਸੀਬੀ, ਬਹੁਤ ਜ਼ਿਆਦਾ ਖਰਚਾ ਵਾ, ਤੇ ਹਰ ਕੋਈ ਵੀਰ ਆਪਣਾ ਆਪਣੀ ਕਿਰਤ ਕਮਾਈ ਨੂੰ ਸਫਲ ਕਰਕੇ ਦਸਵੰਧ ਦੇ ਰੂਪ ਦੇ ਵਿੱਚ ਜ਼ਰੂਰ ਆਪਣਾ ਯੋਗਦਾਨ ਪਾਵੇ। ਤੇ ਤੁਸੀਂ ਇੱਥੇ ਗੁਰਦੁਆਰਾ ਕੋਟ ਸਾਹਿਬ ਵਿਖੇ ਸੁੱਕੀਆਂ ਰਸਤਾਂ ਵਸਤਾਂ ਲੰਗਰ ਵਾਸਤੇ ਅਤੇ ਵੱਧ ਤੋਂ ਵੱਧ ਉਪਰਾਲਾ ਇਹ ਬੇਨਤੀ ਹੈ ਕਿ ਮਿੱਟੀ ਦਾ, ਜਿੱਥੇ ਕਿ ਅਸੀਂ ਆਪਣੀਆਂ ਸਾਰੀਆਂ ਟਰਾਲੀਆਂ ਲਗਾ ਰਹੇ ਹਾਂ, ਉੱਥੇ ਜਿਹੜੇ ਲਾਗਲੇ ਪਿੰਡ ਹਨ, ਜਿਹੜੇ ਸਾਰੇ ਵੀਰ ਫੋਨ ਕਰਦੇ ਹਨ, ਉਹਨਾਂ ਸਾਰਿਆਂ ਨੂੰ ਹੁਣ ਗੁਜ਼ਾਰਿਸ਼ ਆ ਕਿ ਆਪਾਂ ਜਲਦ ਤੋਂ ਜਲਦ ਜਿਹੜੀ ਇਹ ਮਿੱਟੀ ਦੀਆਂ ਟਰਾਲੀਆਂ ਲੈ ਕੇ ਧੂਸੀ ਬੰਨ੍ਹ ਢਿਲਵਾਂ ਉੱਤੇ ਜੈਕ ਵਾਲੀਆਂ ਟਰਾਲੀਆਂ ਜਿਸ ਤਰ੍ਹਾਂ ਵੀ ਪਹੁੰਚਣ ਦੀ ਕਿਰਪਾਲਤਾ ਕਰੀਏ, ਕਿਉਂਕਿ ਜਿਹੜਾ ਪਾਣੀ ਧੂਸੀ ਬੰਨ੍ਹ ਤੋਂ ਸਿਰਫ ਤਕਰੀਬਨ ਜੋ ਦੋ ਜਾਂ ਤਿੰਨ ਫੁੱਟ ਥੱਲੇ ਰਹਿ ਚੁੱਕਾ ਹੈ, ਤਾਂ ਕੋ ਜਿੱਥੇ ਕਿ ਆਪਣਾ ਸਾਰਾ ਮੰਡ ਇਲਾਕਾ ਪਹਿਲਾਂ ਹੀ ਪਾਣੀ ਦੀ ਮਾਰ ਝੱਲ ਰਿਹਾ ਹੈ, ਤੇ ਜਿਹੜਾ ਆਪਣਾ ਇਧਰ ਜਲ ਜੀ ਜਿਹੜੇ ਪਿੰਡ ਹਨ, ਘਰ ਹਨ, ਉਹਨਾਂ ਨੂੰ ਬਚਾਇਆ ਜਾ ਸਕੇ। ਸੋ ਸਾਰਿਆਂ ਨੂੰ ਹੀ ਬੇਨਤੀ ਹੈ, ਜਿੱਥੇ ਕਿ ਆਪਣੇ ਲਾਗਲੇ ਪਿੰਡ ਮਸੂਰੋਵਾਲ, ਬਤਾਲਾ, ਢਿਲਵਾਂ, ਇਹ ਬੰਨ ਨੂੰ ਸੇਫ ਕਰਨ ਦੀ ਬਹੁਤ ਸਮੇਂ ਦੀ ਲੋੜ ਆ, ਤੇ ਸਾਰਿਆਂ ਨੂੰ ਇਹ ਗੁਜ਼ਾਰਿਸ਼ ਆ ਕਿ ਆਪਾਂ ਕਿ ਆਪਾਂ ਛੇਤੀ ਹੰਬਲਾ ਮਾਰੀਏ ਤੇ ਜਲਦ ਤੋਂ ਜਲਦ ਇਹ ਉਪਰਾਲਾ ਕਰੀਏ ਤੇ ਮਿੱਟੀ ਦਾ ਕਿਸੇ ਤਰ੍ਹਾਂ ਪਹੁੰਚੀਏ। ਕਿ ਆ ਇੱਕ ਮੇਰਾ ਨੰਬਰ ਆਪਣਾ ਜੀ ਨੜਿਨਵੇਂ ਇੱਕ ਸੌ ਇਕਵੰਜਾ ਇਕਿਆਸੀ ਜ਼ੀਰੋ ਤਿਹੱਤਰ। ਕਿਸੇ ਵੀ ਤਰ੍ਹਾਂ ਦੀ ਮਾਇਆ ਦੀ ਸਹਾਇਤਾ ਭੇਜਣੀ ਹੋਵੇ, ਮਿੱਟੀ ਦੀਆਂ ਟਰਾਲੀਆਂ ਆਉਣੀਆਂ ਹੋਣ, ਇਸ ਨੰਬਰ ਤੇ ਸੰਪਰਕ ਕਰਦੇ ਸਕਦੇ ਹਨ। ਸਾਡਾ ਵੀਰ ਸੋਨੂ ਵੀਰ ਹੈਗਾ, ਇੰਦਰਜੀਤ, ਇਹ ਵੀ ਆਪਣੇ ਨੰਬਰ ਬੋਲ ਦਿੰਦੇ ਆ, ਤੇ ਤੁਸੀਂ ਕਿਰਪਾ ਕਰਕੇ ਜਰੂਰ ਇਹ ਹੰਬਲਾ ਮਾਰੋ, ਇਹ ਸਮੇਂ ਦੀ ਲੋੜ ਹੈ ਇਸ ਵਕਤ ਜੀ। ਭਾਜੀ, ਆਪਣਾ ਨੰਬਰ ਬੋਲ ਦਿਓ ਜੀ।
ਮੇਰਾ ਨੰਬਰ ਨੜਿਨਵੇਂ ਇੱਕ ਸੌ ਇਕਵੰਜਾ ਤਿਰਾਸੀ ਹਜ਼ਾਰ ਪੂਰਾ।
ਨੜਿਨਵੇਂ ਇੱਕ ਸੌ ਇਕਵੰਜਾ ਤਿਰਾਸੀ ਜ਼ੀਰੋ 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 ਤੇ ਇੰਦਰਜੀਤ ਵੀਰ, ਇਹ ਤਿੰਨ ਨੰਬਰਾਂ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਮੇਰਾ ਨੰਬਰ ਇੰਦਰਜੀਤ ਸਿੰਘ, ਅਠਾਨਵੇਂ ਅੱਠ ਸੌ ਇਕਿਆਸੀ ਬਾਨਵੇਂ ਛੇ ਸੌ ਨੜਿਨਵੇਂ, ਅਠਾਨਵੇਂ ਅੱਠ ਸੌ ਇਕਿਆਸੀ ਬਾਨਵੇਂ ਛੇ ਨੜਿਨਵੇਂ।
ਤੇ ਸਾਰਿਆਂ ਨੂੰ ਹੱਥ ਜੋੜ ਕੇ ਫਿਰ ਬੇਨਤੀ ਹੈ ਕਿ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਇੱਕ ਢੇਰ ਮਿੱਟੀ ਦੀ ਬਣਾ ਦੇ ਜਾਈਏ, ਤਾਂ ਜੋ ਕਿ ਆਪਾਂ ਨੂੰ ਜਿਹੜਾ ਨੁਕਸਾਨ ਨਾ ਝੱਲਣਾ ਪਵੇ। ਸਾਰੇ ਇਹ ਬੇਨਤੀ ਆ।
ਨਾ ਬੋਲਦੇ।
ਤੇ ਸਾਰੇ ਹੀ ਪਿੰਡ ਨੂੰ, ਇਲਾਕੇ ਨੂੰ ਬੇਨਤੀ ਆ ਕਿ ਹੁਣ ਜਿਹੜੀ ਸੇਵਾ ਸ਼ੁਰੂ ਹੋ ਚੁੱਕੀ ਆ ਤੇ ਸਾਰੇ ਗੁਰਦੁਆਰਾ ਕੋਟ ਸਾਹਿਬ ਤੋਂ ਇਹ ਸੇਵਾ ਆਰੰਭ ਹੋ ਚੁੱਕੀ ਆ ਤੇ ਲੈਣ ਦੇ ਪਾਸਿਓਂ ਜਿਹੜੀ ਮਿੱਟੀ ਪੈਣੀ ਸ਼ੁਰੂ ਹੋਊਗੀ ਤੇ ਤਕਰੀਬਨ ਸਾਰੇ ਬੰਨ ਤੇ ਜਿੱਥੇ ਤੱਕ ਵੀ ਤੁਹਾਡਾ ਸਹਿਯੋਗ ਹੋਵੇਗਾ ਪਵੇਗੀ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਖਾਸ ਕਰਕੇ ਜਿਹੜੇ ਵੀਰਾਂ ਨੇ ਮਿੱਟੀ ਲੈ ਕੇ ਆਉਣੀ ਆ, ਉਪਰਾਲਾ ਕਰਿਓ ਕਿ ਜੈਕ ਵਾਲੀਆਂ ਟਰਾਲੀਆਂ ਦੇ ਉੱਤੇ ਮਿੱਟੀ ਲੈ ਕੇ ਆਇਓ ਜ਼ਰੂਰ ਹੈ, ਕਿਉਂਕਿ ਉਹ ਲਾਹੁਣੀ ਅਤੇ ਸਾਂਭਣੀ ਬਹੁਤ ਸੌਖੀ ਆ।